ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਬੰਦਾ ਸੀ, ਉਹਦੇ ਕੋਲ ਇੱਕ ਘੋੜਾ ਪਾਲਿਆ ਹੋਇਆ ਸੀ ਅਤੇ ਇੱਕ ਬੱਕਰਾ। ਘੋੜਾ ਕਾਫੀ ਬਜ਼ੁਰਗ ਸੀ। ਉਸ ਘੋੜੇ ਨੂੰ ਮਾਲਕ ਕੋਲ ਕਾਫੀ ਸਮਾਂ ਹੋ ਗਿਆ ਸੀ। ਇੱਕ ਸਮਾਂ ਆਇਆ, ਘੋੜਾ ਕਾਫੀ ਬਿਮਾਰ ਹੋ ਗਿਆ। ਬਿਮਾਰ ਵੀ ਉਹ ਐਵੇਂ ਦਾ ਹੋਇਆ ਕਿ ਮੁੜ ਉੱਠਿਆ ਨਾ। ਮਾਲਕ ਨੇ ਦਵਾਈ ਦੇਣ ਲਈ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਦਵਾਈ ਦਿੱਤੀ, ਘੋੜੇ ਨੂੰ ਕੋਈ ਅਸਰ ਨਾ ਹੋਇਆ। ਦੂਸਰੇ ਦਿਨ ਡਾਕਟਰ ਫੇਰ ਆਇਆ, ਦਵਾਈ ਦਿੱਤੀ, ਘੋੜਾ ਫੇਰ ਸੁੱਤੇ ਦਾ ਸੁੱਤਾ। ਉਹ ਬਿਮਾਰ ਹੀ ਇੰਨਾ ਸੀ, ਆਪਣੇ ਪੈਰਾਂ ਤੇ ਖੜਾ ਵੀ ਨਹੀਂ ਹੋ ਸਕਦਾ ਸੀ। ਆਖਰ ਤੀਜੇ ਦਿਨ ਡਾਕਟਰ ਫੇਰ ਆਇਆ। ਮਾਲਕ ਨੂੰ ਬੁਲਾ ਕੇ ਕਹਿੰਦਾ, ਭਾਈ ਆਪਾਂ ਇਹਨੂੰ ਅੱਜ ਆਖਰੀ ਵਾਰ ਦਵਾਈ ਦੇ ਕੇ ਦੇਖ ਲੈਂਦੇ ਹਾਂ, ਜੇ ਘੋੜਾ ਠੀਕ ਹੋ ਗਿਆ ਤਾਂ ਸਹੀ ਹੈ, ਨਹੀਂ ਫਿਰ ਇਹਨੂੰ ਜ਼ਹਿਰ ਦਾ ਟੀਕਾ ਲਾ ਕੇ ਮਾਰ ਦੇਵਾਂਗੇ। ਇਹ ਗੱਲ ਕਹਿ ਕੇ ਮਾਲਕ ਤੇ ਡਾਕਟਰ ਉੱਥੋਂ ਚਲੇ ਗਏ। ਇਹ ਸਾਰੀ ਗੱਲ ਬੱਕਰਾ ਸੁਣ ਰਿਹਾ ਸੀ। ਬੱਕਰਾ ਘੋੜੇ ਕੋਲ ਜਾ ਕੇ ਕਹਿੰਦਾ, ਦੇਖ ਭਾਈ, ਤੂੰ ਤਕੜਾ ਹੋ, ਐਵੇਂ ਢੇਰੀ ਨਾ ਢਾਹ, ਆਪਣੇ ਪੈਰਾਂ ਤੇ ਖੜਾ ਹੋਣ ਦੀ ਕੋਸ਼ਿਸ਼ ਕਰ। ਕਹਿੰਦਾ, ਜੇ ਤੂੰ ਉੱਠਿਆ ਨਾ ਉੱਠਿਆ, ਸਵੇਰੇ ਡਾਕਟਰ ਤੇ ਮਾਲਕ ਨੇ ਤੈਨੂੰ ਮਲ ਕੇ ਮਾਰ ਦੇਣਾ। ਘੋੜਾ ਕਹਿੰਦਾ, ਨਹੀਂ ਉੱਠਿਆ ਜਾਣਾ ਯਾਰਾ, ਮੈਂ ਬਹੁਤ ਕੋਸ਼ਿਸ਼ ਕੀਤੀ ਹੈ। ਬੱਕਰਾ ਕਹਿੰਦਾ, ਤੂੰ ਕਰ ਸਕਦਾ ਹੈ, ਤਗੜਾ ਹੋ, ਆਪਣੇ ਪੈਰੀ ਖੜਾ ਹੋ, ਤੇਰੀ ਜਾਨ ਬਚ ਜਾਣੀ ਹੈ। ਜਦੋਂ ਬੱਕਰੇ ਦੀ ਇੰਨੀ ਹੱਲਾਸ਼ੇਰੀ ਅਤੇ ਆਪਣੀ ਹਿੰਮਤ ਨਾਲ ਘੋੜਾ ਉੱਠ ਖੜਾ ਹੋਇਆ ਤਾਂ ਸਵੇਰੇ ਮਾਲਕ ਆਇਆ ਤਾਂ ਉਹਨੇ ਘੋੜੇ ਨੂੰ ਦੇਖਿਆ, ਘੋੜਾ ਬਿਲਕੁਲ ਠੀਕ ਸੀ। ਮਾਲਕ ਬਹੁਤ ਖੁਸ਼ ਹੋਇਆ ਤੇ ਖੁਸ਼ੀ ਦੇ ਮਾਰੇ ਉਹਨੇ ਆਪਣੇ ਦੋਸਤਾਂ ਨੂੰ ਫੋਨ ਲਾਇਆ, ਕਹਿੰਦਾ, ਆਜੋ ਮੇਰੇ ਘਰੇ ਪਾਰਟੀ ਹੈ। ਦੋਸਤ ਕਹਿੰਦੇ, ਕਾਹਦੀ ਪਾਰਟੀ ਬਈ? ਕਹਿੰਦਾ, ਮੇਰਾ ਇੰਨਾ ਕੀਮਤੀ ਘੋੜਾ ਸੀ ਜੋ ਬਹੁਤ ਬਿਮਾਰ ਸੀ, ਹੁਣ ਉਹ ਬਿਲਕੁਲ ਠੀਕ ਹੈ, ਤੁਸੀਂ ਆਉਂਦੇ ਹੋਏ ਦਾਰੂ ਫੜ ਲਿਓ ਤੇ ਆਪਾਂ ਘਰੇ ਜੋ ਬੱਕਰਾ ਉਹਨੂੰ ਵੱਢਾਂਗੇ। ਕਈ ਵਾਰ ਫ੍ਰੀ ਵਿੱਚ ਦਿੱਤੀ ਸਲਾਹ ਬਹੁਤ ਮਹਿੰਗੀ ਪੈ ਜਾਂਦੀ ਹੈ।